ਪਾਕਿਸਤਾਨੀ ਫੌਜ ਮੁਖੀ asim munir ਦੀ ਗਿੱਦੜ ਧਮਕੀ, ਕਿਹਾ ਪਾਕਿਸਤਾਨ ਪਰਮਾਣੂ ਸ਼ਕਤੀ ਵਾਲਾ ਦੇਸ਼, ਜੇ ਅਸੀਂ ਡੁੱਬੇ ਤਾਂ ਨਾਲ ਲੈ ਕੇ ਜਾਵਾਂਗੇ ਅੱਧੀ ਦੁਨੀਆ। ਭਾਰਤ ਪਾਕ ਤਣਾਅ ਦੇ ਵਿਚਾਲੇ ਇੰਡੀਅਨ army chief ਦੇ ਵੱਲੋਂ ਜਲਦ ਜੰਗ ਦੀ ਚੇਤਾਵਨੀ। ਉਪੇਂਦਰ ਦਿਵੇਦੀ ਬੋਲੇ, ਜਿਸ ਜੰਗ ਬਾਰੇ ਅਸੀਂ ਸੋਚ ਰਹੇ ਹਾਂ ਉਹ ਹੋ ਸਕਦੀ ਹੈ ਜਲਦ, ਰਵਾਇਤੀ ਜੰਗ ਤੋਂ ਵੱਖਰੀ ਹੋਵੇਗੀ ਇਹ ਵਾਰ। ਏਅਰ ਇੰਡੀਆ ਜਹਾਜ਼ ਦੀ ਚੇਨਈ ਦੇ ਵਿੱਚ ਐਮਰਜੈਂਸੀ ਲੈਂਡਿੰਗ, ਵੱਡਾ ਹਾਦਸਾ ਹੋਣ ਤੋਂ ਟਲਿਆ। ਫਲਾਈਟ ਦੇ ਵਿੱਚ ਮੌਜੂਦ ਕਾਂਗਰਸ ਸਾਂਸਦ ਵੇਣੂਗੋਪਾਲ ਨੇ ਦੱਸਿਆ, ਰਨਵੇ ਤੇ ਆ ਗਿਆ ਸੀ ਦੂਜਾ ਜਹਾਜ਼। ਭਾਰਤ ਨੂੰ ਡੈੱਡ ਇਕਨੋਮੀ ਕਹਿਣ ਤੇ ਪ੍ਰਧਾਨ ਮੰਤਰੀ ਮੋਦੀ ਦਾ ਟਰੰਪ ਨੂੰ ਜਵਾਬ। ਤੇਜ਼ੀ ਦੇ ਨਾਲ ਵਧ ਰਹੀ ਹੈ ਤੀਜੀ ਵੱਡੀ ਇਕਨੋਮੀ ਭਾਰਤ, ਤੀਜਾ ਵੱਡਾ ਮੈਟਰੋ ਨੈਟਵਰਕ ਵਾਲਾ ਬਣਿਆ ਦੇਸ਼। ਟੈਰਿਫ ਵਿਵਾਦ ਦੇ ਵਿਚਾਲੇ ਰਾਜਨਾਥ ਸਿੰਘ ਦਾ ਵੱਡਾ ਬਿਆਨ, ਕੁਝ ਲੋਕ ਖੁਦ ਨੂੰ ਸਮਝ ਰਹੇ ਨੇ ਦੁਨੀਆ ਦਾ ਬੌਸ, ਭਾਰਤ ਦੇ ਵਿੱਚ ਮਹਿੰਗਾਈ ਲਿਆਉਣ ਦੀ ਹੋ ਰਹੀ ਹੈ ਕੋਸ਼ਿਸ਼, ਡਿਫੈਂਸ ਸੈਕਟਰ ਦੇ ਵਿੱਚ ਆਤਮ ਨਿਰਭਰ ਬਣੇਗਾ ਭਾਰਤ। ਟਰੰਪ ਦੇ ਟੈਰਿਫ ਵਾਰ ਤੇ ਨਿਤਿਨ ਗਡਕਰੀ ਦੀ ਨਸੀਹਤ, ਟੈਕਨੋਲੋਜੀ ਪੱਖੋਂ ਮਜ਼ਬੂਤ ਦੇਸ਼ ਕਰਦੇ ਨੇ ਦਾਦਾਗਿਰੀ, ਸਾਨੂੰ ਵੀ ਮਜ਼ਬੂਤ ਹੋਣ ਦੀ ਹੈ ਲੋੜ, ਪਰ ਅਸੀਂ ਨਹੀਂ ਕਰਾਂਗੇ ਦਾਦਾਗਿਰੀ। ਅੱਜ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਵੇਗਾ ਨਵਾਂ ਇਨਕਮ ਟੈਕਸ ਬਿੱਲ ਦੋ ਹਜ਼ਾਰ ਪੱਚੀ। ਚੋਣ ਕਮੇਟੀ ਦੇ ਸੁਝਾਅ ਦੇ ਬਾਅਦ ਹੀ ਪੇਸ਼ ਕੀਤਾ ਜਾ ਰਿਹਾ ਬਿੱਲ। ਕੇਂਦਰ ਦੀ ਕੈਬਨਿਟ ਤੋਂ ਮਿਲ ਚੁੱਕੀ ਹੈ ਬਿੱਲ ਨੂੰ ਮਨਜ਼ੂਰੀ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਸਦਾਂ ਦੇ ਲਈ ਬਣੇ ਫਲੈਟਸ ਦਾ ਕਰਨਗੇ ਉਦਘਾਟਨ। ਰਿਹਾਇਸ਼ੀ ਕੰਪਲੈਕਸ ਦੇ ਵਿੱਚ ਲਾਉਣਗੇ ਸਿੰਦੂਰ ਦਾ ਬੂਟਾ। ਸੰਸਦਾਂ ਦੇ ਲਈ ਬਣਾਏ ਗਏ ਨੇ ਇੱਕ ਸੌ ਚੁਰਾਸੀ ਟਾਈਪ ਸੱਤ ਫਲੈਟ। ਚੋਣ ਕਮਿਸ਼ਨ ਦੇ ਵੋਟ ਚੋਰੀ ਨੂੰ ਲੈ ਕੇ ਅੱਜ ਇੰਡੀਆ ਬਲਾਕ ਕੱਢੇਗਾ ਮਾਰਚ। ਦਿੱਲੀ ਦੇ ਵਿੱਚ ਸੰਸਦ ਭਵਨ ਤੋਂ ਲੈ ਕੇ ਚੋਣ ਕਮਿਸ਼ਨ ਦੇ ਦਫ਼ਤਰ ਤੱਕ ਕਰਨਗੇ ਪੈਦਲ ਮਾਰਚ। ਹਰਿਆਣਾ ਦੇ ਚੋਣ ਕਮਿਸ਼ਨ ਦਾ ਰਾਹੁਲ ਗਾਂਧੀ ਨੂੰ ਨੋਟਿਸ, ਵੋਟਰ ਲਿਸਟ ਦੇ ਵਿੱਚ ਗੜਬੜੀ ਨੂੰ ਲੈ ਕੇ ਇਲਜ਼ਾਮਾਂ ਤੇ ਮੰਗਿਆ ਜਵਾਬ। ਰਾਹੁਲ ਗਾਂਧੀ ਤੋਂ ਦਸ ਦਿਨਾਂ ਦੇ ਅੰਦਰ ਦਸਤਖਤ ਕੀਤੇ ਹਲਫਨਾਮੇ ਦੀ ਕੀਤੀ ਮੰਗ। ਭਾਜਪਾ ਆਗੂ ਸੁਧਾਂਸ਼ੂ ਤ੍ਰਿਵੇਦੀ ਨੇ ਰਾਹੁਲ ਗਾਂਧੀ ਨੂੰ ਦੱਸਿਆ ਜੋਸਫ ਦਾ ਨਵਾਂ ਅਵਤਾਰ। ਰਾਹੁਲ ਤੇ ਲਗਾਏ ਉਸੇ ਦੀ ਤਰ੍ਹਾਂ ਝੂਠ ਬੋਲਣ ਦੇ ਇਲਜ਼ਾਮ, ਹਿਟਲਰ ਦਾ ਪ੍ਰਚਾਰ ਮੰਤਰੀ ਸੀ ਜੋਸਫ। ਕਾਂਗਰਸ ਦੇ ਜਨਰਲ ਸਕੱਤਰ ਕੇ ਸੀ ਵੇਣੂਗੋਪਾਲ ਦਾ ਬਿਆਨ, ਰਾਹੁਲ ਗਾਂਧੀ ਨੇ ਇਲੈਕਸ਼ਨ ਕਮਿਸ਼ਨ ਨੂੰ ਕੀਤਾ ਹੈ ਮੈਗਾ ਐਕਸਪੋਜ਼, ਕਿਉਂ ਨਹੀਂ ਜਾਰੀ ਕੀਤੀ ਜਾ ਰਹੀ ਡਿਜੀਟਲ ਵੋਟਰ ਲਿਸਟ, ਵਿਰੋਧੀਆਂ ਨੂੰ ਧਮਕਾਉਣ ਦੇ ਕੀ ਕਾਰਨ ਨੇ? ਬਿਹਾਰ ਵੋਟਰ ਵੈਰੀਫਿਕੇਸ਼ਨ ਤੇ ਚੋਣ ਕਮਿਸ਼ਨ ਦਾ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ, ਬਿਨਾਂ ਨੋਟਿਸ ਨਹੀਂ ਹਟੇਗਾ ਕਿਸੇ ਵੀ ਵੋਟਰ ਦਾ ਨਾਮ, ਜੋ ਡਰਾਫਟ ਤੋਂ ਬਾਹਰ ਉਹ ਜਮ੍ਹਾਂ ਕਰਵਾ ਸਕਦਾ ਐਫੀਡੇਵਿਟ। ਮਨੀ ਲਾਂਡਰਿੰਗ ਕੇਸ ਦੇ ਵਿੱਚ ਰਾਬਰਟ ਵਾਡਰਾ ਤੇ ਈਡੀ ਦੀ ਚਾਰਜ ਸ਼ੀਟ, ਦੋ ਕੰਪਨੀਆਂ ਤੋਂ ਅਠਵੰਜਾ ਕਰੋੜ ਦੀ ਗੈਰ ਕਾਨੂੰਨੀ ਕਮਾਈ ਦੇ ਇਲਜ਼ਾਮ, ਪ੍ਰਾਪਰਟੀ ਬਣਾਉਣ ਤੇ ਕਾਰੋਬਾਰੀ ਕਰਜ਼ੇ ਨੂੰ ਉਤਾਰਨ ਦੇ ਲਈ ਇਸਤੇਮਾਲ ਕੀਤਾ ਪੈਸਾ। ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੱਡਾ ਬਿਆਨ, ਪਹਿਲਾਂ ਸਿਹਤ ਸਿੱਖਿਆ ਨੂੰ ਮੰਨਿਆ ਜਾਂਦਾ ਸੀ ਸੇਵਾ, ਪਰ ਹੁਣ ਇਹ ਲੋਕਾਂ ਦੀ ਪਹੁੰਚ ਤੋਂ ਬਾਹਰ, ਸਿਰਫ ਵਪਾਰ ਬਣ ਕੇ ਰਹਿ ਗਈ ਹੈ ਸਿੱਖਿਆ ਤੇ ਸਿਹਤ। ਆਨੰਦ ਸ਼ਰਮਾ ਨੇ ਕਾਂਗਰਸ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਦੇ ਮੁਖੀ ਦੇ ਅਹੁਦੇ ਤੋਂ ਦਿੱਤਾ ਅਸਤੀਫਾ, ਮੱਲਿਕਾਰਜੁਨ ਖੜਗੇ ਨੂੰ ਲਿਖੀ ਚਿੱਠੀ, ਵਰਕਿੰਗ ਕਮੇਟੀ ਦਾ ਹਿੱਸਾ ਬਣੇ ਰਹਿਣਗੇ ਆਨੰਦ ਸ਼ਰਮਾ।
ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਕਾਂਗਰਸ ਨੇ ਸ਼ੁਰੂ ਕੀਤੀ ਤਿਆਰੀ। ਰਾਜਾ ਵੜਿੰਗ ਨੇ ਚੋਣ ਜਲਸੇ ਦੇ ਜ਼ਰੀਏ ਪਾਰਟੀ ਉਮੀਦਵਾਰ ਨੂੰ ਲੈ ਕੇ ਜਾਣੀ ਲੋਕਾਂ ਦੀ ਰਾਏ, ਕਿਹਾ ਜਿਸ ਨੂੰ ਚਾਹੁਣਗੇ ਲੋਕ ਉਹੀ ਹੋਵੇਗਾ ਉਮੀਦਵਾਰ। ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਨੂੰ ਵਿਧਾਨ ਸਭਾ ਪੈਨਲ ਤੋਂ ਹਟਾਇਆ। ਰਾਜਪੁਰਾ ਤੋਂ ਵਿਧਾਇਕ ਨੀਨਾ ਮਿੱਤਲ ਨੂੰ ਮਿਲੀ ਉਹਨਾਂ ਦੀ ਥਾਂ। ਵਿਰੋਧੀ ਧੜੇ ਵੱਲੋਂ giani harpreet singh ਨੂੰ ਪ੍ਰਧਾਨ ਚੁਣੇ ਜਾਣ ਦੇ ਐਲਾਨ ਤੇ akali dal ਦਾ ਪਲਟਵਾਰ, ਕਿਹਾ ਜੋ ਕਹਿੰਦੇ ਸੀ ਵੱਖਰੇ ਚੁੱਲ੍ਹੇ ਨਹੀਂ ਬਣਾਉਣੇ, ਉਹ ਹੁਣ ਬਣਾਉਣ ਜਾ ਰਹੇ ਨੇ ਨਵੀਂ ਪਾਰਟੀ। ਅੰਮ੍ਰਿਤਸਰ ਪਹੁੰਚੀ ਕਟੜਾ ਤੋਂ ਚੱਲੀ ਵੰਦੇ ਭਾਰਤ ਟ੍ਰੇਨ, ਜਲੰਧਰ ਅੰਮ੍ਰਿਤਸਰ ਤੇ beas ਪਹੁੰਚਣ ਤੇ ਕੀਤਾ ਗਿਆ ਭਰਵਾਂ ਸਵਾਗਤ। ਪ੍ਰਧਾਨ ਮੰਤਰੀ ਮੋਦੀ ਨੇ ਦਿਖਾਈ ਸੀ ਹਰੀ ਝੰਡੀ। ਮੁੱਖ ਮੰਤਰੀ ਮਾਨ ਦੀ ਧੂਰੀ ਦੇ ਲੋਕਾਂ ਨੂੰ ਸੌਗਾਤ, ਦੋ ਸੜਕਾਂ ਦੇ ਪ੍ਰੋਜੈਕਟਾਂ ਦੀ ਕੀਤੀ ਸ਼ੁਰੂਆਤ, ਸਤਾਰਾਂ ਦਸ਼ਮਲਵ ਇੱਕ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਣਗੇ ਸੜਕ ਮਾਰਗ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਥੈਲੇਸੀਮੀਆ ਵਾਰਡ ਦਾ ਕੀਤਾ ਉਦਘਾਟਨ, ਕਿਹਾ ਮਾਪਿਆਂ ਤੋਂ ਬੱਚਿਆਂ ਨੂੰ ਜਾਂਦੀ ਹੈ ਇਹ ਬਿਮਾਰੀ, ਵਿਆਹ ਤੋਂ ਪਹਿਲਾਂ ਮੁੰਡਾ ਕੁੜੀ ਨੂੰ ਕਰਾਉਣਾ ਚਾਹੀਦਾ ਟੈਸਟ। ਸੰਗਰੂਰ ਦੇ ਪਿੰਡ ਮਕੌੜ ਪਹੁੰਚ ਕੇ ਮੰਤਰੀ ਬਰਿੰਦਰ ਗੋਇਲ ਨੇ ghaggar ਦਰਿਆ ਦਾ ਲਿਆ ਜਾਇਜ਼ਾ, ਕਿਹਾ ਦੋ ਦਿਨ ਦੇ ਵਿੱਚ ਘਟ ਜਾਵੇਗਾ ਪਾਣੀ ਦਾ ਪੱਧਰ, ਹਰ ਹਾਲਾਤ ਦੇ ਨਾਲ ਨਜਿੱਠਣ ਦੇ ਲਈ ਮੁਕੰਮਲ ਨੇ ਇੰਤਜ਼ਾਮ। ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਪਾਵਰ ਪ੍ਰੋਜੈਕਟ ਪ੍ਰਭਾਵਿਤ, ਦਰਿਆਵਾਂ ਦੇ ਰਾਹੀਂ ਆ ਰਹੀਆਂ ਲੱਕੜਾਂ ਦੇ ਕਾਰਨ ਮੁਕੇਰੀਆਂ ਦੇ ਵਿੱਚ ਪਾਵਰ ਪ੍ਰੋਜੈਕਟ ਬੰਦ, ਹਾਈਡਲ ਨਹਿਰ ਦੇ ਵਿੱਚ ਪਹਾੜਾਂ ਤੋਂ ਰੁੜ ਕੇ ਆ ਰਹੀਆਂ ਨੇ ਲੱਕੜਾਂ। ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਵੜਿਆ beas ਦਰਿਆ ਦਾ ਪਾਣੀ, ਪਿੰਡ ਜਗਤਪੁਰਾ ਦੇ ਖੇਤ beas ਦਰਿਆ ਦੀ ਜ਼ਦ ਦੇ ਵਿੱਚ ਆਏ, ਤੁਸੀ ਬੰਨ ਟੁੱਟਣ ਕਰਕੇ ਭਰਿਆ ਪਾਣੀ। ਮਾਨਸਾ ਦੇ ਬੁਢਲਾਡਾ ਦੇ ਵਿੱਚ ਪੰਤਾਲੀ ਅਤੇ ਪਚਵੰਜਾ ਸਾਲ ਦੇ ਦੋ ਸਕੇ ਭਰਾਵਾਂ ਦੀ ਮੌਤ ਦਿਲ ਦਾ ਦੌਰਾ ਪੈਣ ਦੇ ਕਾਰਨ ਦੋਹਾਂ ਦੀ ਗਈ ਜਾਨ, ਛੋਟੇ ਭਰਾ ਦੀ ਮੌਤ ਦੀ ਖਬਰ ਸੁਣ ਕੇ ਵੱਡੇ ਨੇ ਵੀ ਤੋੜਿਆ ਦਮ। ਬਠਿੰਡਾ ਦੇ ਵਿੱਚ ਬਾਬੇ ਦੇ ਭੇਸ ਦੇ ਵਿੱਚ ਆਇਆ ਲੁਟੇਰਾ, ਕਾਰ ਸਵਾਰ ਵਿਅਕਤੀ ਨੂੰ ਬਣਾਇਆ ਨਿਸ਼ਾਨਾ, ਗੱਲਾਂ ਦੇ ਵਿੱਚ ਉਲਝਾ ਕੇ ਵਿਅਕਤੀ ਤੋਂ ਲੁੱਟਿਆ ਸੋਨੇ ਦਾ ਕੜਾ ਤੇ ਅੰਗੂਠੀ। ਗੁਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਹੰਗਾਮਾ, ਇੱਕ ਧਿਰ ਨੇ ਦੂਜੇ ਮਹੰਤਾਂ ਤੇ ਮਾੜਾ ਬੋਲਣ ਦੇ ਲਗਾਏ ਇਲਜ਼ਾਮ, ਦੋਹਾਂ ਧਿਰਾਂ ਦੇ ਵਿਵਾਦ ਦੇ ਕਾਰਨ ਚੌਂਕ ਤੇ ਲੱਗਿਆ ਜਾਮ। ਹਰਿਆਣਾ ਦੇ ਜੀਂਦ ਦੇ ਵਿੱਚ ਮਹਿਲਾ ਦੇ ਨਾਲ ਝਪਟ ਮਾਰੀ, ਬਾਈਕ ਸਵਾਰ ਸਨੈਚਰਾਂ ਨੇ ਮਹਿਲਾ ਦੀ ਝਪਟੀ ਸੇ ਚੇਨ, ਪੀੜਤਾ ਨੇ ਇਨਸਾਫ ਦੀ ਲਗਾਈ ਗੁਹਾਰ। ਫਿਲੌਰ ਦੇ ਗੁਰਾਇਆ ਦੇ ਵਿੱਚ ਪਲਟਿਆ ਟਰੱਕ, ਪ੍ਰੈਸ਼ਰ ਪਾਈਪ ਲੀਕ ਹੋਣ ਦੇ ਕਾਰਨ ਹੋਇਆ ਬੇਕਾਬੂ, ਹਾਦਸੇ ਕਾਰਨ ਕਾਫੀ ਦੇਰ ਪ੍ਰਭਾਵਿਤ ਹੋਈ ਆਵਾਜਾਈ। ਜੰਮੂ ਕਸ਼ਮੀਰ ਦੇ ਸਾਂਬਾ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਦੀ ਕਾਰਵਾਈ, ਸ਼ਾਮ ਦੇ ਸ਼ਾਮ ਨਾਮ ਦੇ ਡਰੱਗ ਤਸਕਰ ਦੀ ਕਰੀਬ ਚੁਤਾਲੀ ਲੱਖ ਦੀ ਪ੍ਰਾਪਰਟੀ ਕੀਤੀ ਗਈ ਫਰੀਜ਼। ਫਾਜ਼ਿਲਕਾ ਪੁਲਿਸ ਦੀ ਅਬੋਹਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਰਚ ਆਪਰੇਸ਼ਨ, ਸ਼ੱਕੀ ਘਰਾਂ ਦੀ ਤਲਾਸ਼ੀ ਦੌਰਾਨ ਇੱਕ ਮਹਿਲਾ ਨੂੰ ਲਿਆ ਹਿਰਾਸਤ ਵਿੱਚ, ਹੁਣ ਤੱਕ ਪੰਜ ਸੌ ਸੋਲਾਂ ਮਾਮਲੇ ਕੀਤੇ ਗਏ ਦਰਜ, ਸਤਾਰਾਂ ਸੌ ਸੋਲਾਂ ਦੀ ਹੋਈ ਗ੍ਰਿਫਤਾਰੀ। ਬਰਨਾਲਾ ਦੇ ਵਿੱਚ ਪ੍ਰਸ਼ਾਸਨ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਚਲਾਇਆ ਪੀਲਾ ਪੰਜਾ, ਨਸ਼ਾ ਤਸਕਰ ਗੋਰਾ ਸਿੰਘ ਦੇ ਪਰਿਵਾਰ ਤੇ ਐਨਡੀਪੀਐਸ ਦੇ ਸੋਲਾਂ ਮਾਮਲੇ ਨੇ ਦਰਜ, ਐਸਪੀ ਮੁਹੰਮਦ ਸਰਫਰਾਜ਼ ਆਲਮ ਦੀ ਅਗਵਾਈ ਦੇ ਵਿੱਚ ਕੀਤੀ ਗਈ ਕਾਰਵਾਈ। ਮੋਹਾਲੀ ਦੇ ਸ਼ਾਹੀ ਮਾਜਰਾ ਦੇ ਲਈ ਮੁਸੀਬਤ ਬਣਿਆ ਡੰਪਿੰਗ ਯਾਰਡ, ਲੋਕਾਂ ਨੇ ਡੰਪਿੰਗ ਗਰਾਊਂਡ ਦੇ ਗੇਟ ਤੇ ਲਗਾਇਆ ਤਾਲਾ, ਪ੍ਰਸ਼ਾਸਨ ਤੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ ਕੀਤੀ ਨਾਅਰੇਬਾਜ਼ੀ।
ਲੁਧਿਆਣਾ ਦੇ ਵਿੱਚ ਚੌਵੀ ਅਗਸਤ ਨੂੰ ਸਮਰਾਲਾ ਦੇ ਵਿੱਚ ਬੀਕੇਯੂ ਲੱਖੋਵਾਲ ਦੀ ਮਹਾਂਪੰਚਾਇਤ, land pooling ਤੇ ਡੀਏਪੀ ਕਮੀ ਮੁੱਦੇ ਤੇ ਸਰਕਾਰ ਵਿਰੁੱਧ ਬਣੇਗੀ ਰਣਨੀਤੀ। ਗੁਰਦਾਸਪੁਰ ਦੇ ਵਿੱਚ beas ਦਰਿਆ ਦਾ ਪਾਣੀ ਜਗਪੁਰ ਖੇਤਾਂ ਦੇ ਵਿੱਚ ਹੋਇਆ ਦਾਖਲ। ਲੋਕਾਂ ਦੇ ਮੁਤਾਬਿਕ ਦੋ ਹਜ਼ਾਰ ਚੌਵੀ ਦੇ ਹੜ੍ਹ ਦੇ ਨਾਲ ਟੁੱਟੇ ਬੰਨਾਂ ਦੀ ਨਹੀਂ ਹੋਈ ਮੁਰੰਮਤ, ਪ੍ਰਸ਼ਾਸਨ ਨੂੰ ਜਲਦ ਕਾਰਵਾਈ ਦੀ ਕੀਤੀ ਅਪੀਲ। ਮਾਨਸਾ ਸ਼ਹਿਰ ਦੇ ਵਿੱਚ ਸੀਵਰੇਜ ਦੀ ਵੱਡੀ ਸਮੱਸਿਆ, ਗੋਡੇ-ਗੋਡੇ ਭਰਿਆ ਪਾਣੀ, ਨਗਰ ਕੌਂਸਲ ਪ੍ਰਧਾਨ ਨੇ ਪਾਣੀ ਕੱਢਣ ਦੇ ਲਈ ਖੁਦ ਸੰਭਾਲੀ ਕਮਾਨ। ਨਾਲਾਗੜ੍ਹ ਦੇ ਕਟਲੀ ਪਿੰਡ ਦੇ ਵਿੱਚ ਲੈਂਡਸਲਾਈਡ ਦਾ ਸੰਕਟ, ਵਿਧਾਇਕ ਹਰਦੀਪ ਸਿੰਘ ਬਾਵਾ ਨੇ ਸਥਿਤੀ ਦਾ ਲਿਆ ਜਾਇਜ਼ਾ, ਪ੍ਰਭਾਵਿਤ ਲੋਕਾਂ ਨੂੰ ਵੰਡੀ ਰਾਹਤ ਸਮੱਗਰੀ। ਮਲੇਰਕੋਟਲਾ ਦੇ ਵਿੱਚ ਸਾਹਮਣੇ ਆਈ ਲਾਟਰੀ ਜਿੱਤਣ ਵਾਲੀ ਮਹਿਲਾ, ਪਹਿਲੀ ਵਾਰ ਖਰੀਦੀ ਟਿਕਟ ਤੇ ਜਿੱਤਿਆ ਦੂਸਰਾ ਇਨਾਮ। ਕੁਝ ਦਿਨਾਂ ਤੋਂ ਮਹਿਲਾ ਦਾ ਨਹੀਂ ਲੱਗ ਰਿਹਾ ਸੀ ਪਤਾ, ਦੁਕਾਨਦਾਰ ਨੇ ਸੋਸ਼ਲ ਮੀਡੀਆ ਤੇ ਪਾਈ ਸੀ ਵੀਡੀਓ।